ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਸਾਡਾ YouTube channel Pawandeep Kaur and Tarn. ਕੱਲ ਆਪਾਂ ਨੇ ਮੱਝਾਂ ਦੀ ਨਸਲ ਬਾਰੇ ਗੱਲ ਕਰੀ ਤੀ ਜੀ, ਕਿਹੜੀ ਨਸਲ ਵਧੀਆ ਹੁੰਦੀ ਹੈ। ਅੱਜ ਆਪਾਂ ਐਚ ਐਫ ਗਾਂ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਜੀ, ਇਹਦੇ ਬੱਚੇ ਤੇ ਨਸਲ ਬਾਰੇ ਵੀ ਕਿਹੜਾ ਸੀਮਨ ਵਧੀਆ ਤੇ ਕਿਹੜਾ ਸੀਮਨ ਦਾ ਕੀ ਰਿਕਾਰਡ ਆ, ਕਿਉਂਕਿ ਜੇ ਆਪਣੇ ਲਵੇ ਨਸਲ ਵਧੀਆ ਹੋਊਗੀ ਤਾਂ ਹੀ ਕੱਲ੍ਹ ਨੂੰ ਆਪਣਾ ਫਾਰਮ ਕਾਮਯਾਬ ਆ। ਉਹ ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਵੀ ਕਿਹੜਾ ਸੀਮਨ ਆਪਾਂ ਅੱਜ ਇਹਨਾਂ ਦੇ ਏ ਆਈ 'ਚ ਭਰਾਵਾਂਗੇ ਤੇ ਉਹਦੇ ਕੀ ਰਿਕਾਰਡ ਨੇ। ਕਿਹੜੇ ਬਰੀਡ ਆ?
spike ਹੈ ਜੀ।
ਸਵੈਕ?
spike.
spike. ਦੇਖੋ ਜੀ, ਅੱਜ ਆਪਾਂ ਨੇ ਆਪਣੀ ਵੱਛੀ ਦੇ ਸੈਕ ਦਾ ਟੀਕਾ ਭਰਾਇਆ। ਸੈਕਸਡ ਸੀਮਨ ਹੈ ਜੀ ਇਹ, ਐਚ ਐਫ ਹੰਡਰਡ ਪਰਸੈਂਟ। ਇਹਦਾ ਜਿਹੜਾ ਕੋਡ ਆ ਜੀ ਉਹ ਹੈਗਾ ਅਠਾਈ ਤਿੰਨ ਸੌ ਪੱਚੀ। ਇਹ ਟੀਕਾ ਜੀ ਜਿਹੜਾ ਆਪਾਂ ਨੇ ਭਰਾਇਆ, ਆਪਣੀ ਜਿਹੜੀ ਵੱਛੀ ਦੇ ਭਰਾਇਆ ਜੀ, ਉਹ ਹੈਗੀ ਆ ਡੈਨਮਾਰਕ ਚਾਲੀ ਇੱਕ ਸੌ ਸਤਾਈ ਦੀ। ਕਿਉਂਕਿ ਕਦੇ ਵੀ ਮੈਂ ਪਹਿਲਾਂ ਵੀ ਕਈ ਗੱਲਾਂ ਗੱਲ ਕਰੀ ਹੈ ਜੀ, ਆਪਾਂ ਜਿਹੜੇ ਸੀਮਨ ਦੀ ਆਪਣੀ ਵੱਛੀ ਹੁੰਦੀ ਹੈ, ਜਿਹਦੇ ਆਪਾਂ ਨੇ ਏ ਆਈ ਕਰਾਉਣੀ ਹੁੰਦੀ ਹੈ, ਦੁਬਾਰਾ ਉਹਦੇ ਉਹੀ ਟੀਕਾ ਜੇ ਰਿਪੀਟ ਹੋ ਜੇ ਜੀ, ਉਹੀ ਟੀਕਾ ਲੱਗ ਜੇ ਤਾਂ ਨਸਲ ਆਪਣੀ ਖਤਮ ਹੈ। ਜਿਹੜਾ ਇਹ ਟੀਕਾ ਜੀ ਇੱਕ ਬਹੁਤ ਹੀ ਉੱਚੇ ਦਰਜੇ ਦਾ ਐਚ ਐਫ ਦੇ ਸਾਂਢ ਦਾ ਜੀ, ਇਹ ਸਾਂਢ ਹੈ ਇਹ। ਇਸ ਦਾ ਡਾਟਾ ਦੱਸਾਂਗੇ ਜੀ ਆਪਾਂ। ਇਹ ਦੁੱਧ ਦੀ ਪੈਦਾਵਾਰ ਦੇ ਮੁਕਾਬਲੇ ਵਿੱਚ ਦੁਨੀਆ ਦੀ ਸਭ ਤੋਂ ਵੱਡਾ ਸਾਂਢ ਸਾਂਢ ਦਾ ਟੀਕਾ ਮੰਨਿਆ ਜਾਂਦਾ ਜੀ ਸੀਮਨ। ਜੇਕਰ ਆਪਾਂ ਇਸ ਦੇ ਜਨਮ ਡਾਟੇ ਦੀ ਗੱਲ ਕਰਦੇ ਹਾਂ ਤਾਂ ਜੀ ਇਹਦੀ ਮਾਂ ਦਾ ਦੁੱਧ ਹੈ ਜਿਹੜਾ, ਉਹਦਾ ਰਿਕਾਰਡ ਜੀ ਹੈਗਾ ਪੰਦਰਾਂ ਹਜ਼ਾਰ ਤੋਂ ਲੈ ਕੇ ਅਠਾਰਾਂ ਹਜ਼ਾਰ ਲੀਟਰ ਪ੍ਰਤੀ ਸੂਆ, ਇੱਕ ਸਾਲ ਦਾ ਹੁੰਦਾ ਜੀ ਇਹ। ਵੱਛੀਆਂ ਤੋਂ ਉਮੀਦ ਜਿਹੜੀ ਹੁੰਦੀ ਹੈ ਜੀ ਆਪਾਂ ਨੂੰ, ਜੇਕਰ ਤੁਸੀਂ ਇਸ ਦਾ ਟੀਕਾ ਚੰਗੀ ਨਸਲ ਦੀ ਗਾਂ ਦੇ ਲਵਾਏਂਗੇ ਹੋ ਤਾਂ ਉਸ ਤੋਂ ਹੋਣ ਵਾਲੀ ਵੱਛੀ ਆਪਣੇ ਪਹਿਲੇ ਸੂਏ ਵਿੱਚ ਹੀ ਪੈਂਤੀ ਤੋਂ ਪੰਤਾਲੀ ਲੀਟਰ ਪ੍ਰਤੀ ਦਿਨ ਜੀ ਤੱਕ ਦਾ ਦੁੱਧ ਦੀ ਸਮਰੱਥਾ ਰੱਖ ਸਕਦੀ ਹੈ। ਉਹਦੇ ਲਈ ਆਪਾਂ ਨੂੰ ਉਹਦੀ ਚੰਗੀ ਖੁਰਾਕ ਨਾਲ ਦੇ ਅੰਕੜੇ ਵਧੀਆ ਰੱਖ ਸਕਦੇ ਹਾਂ ਜੀ, ਅਤੇ ਉਹਨੂੰ ਮਿੰਨੀ ਮਿਕਸਚਰ ਵੱਧ ਤੋਂ ਵੱਧ ਵਧੀਆ ਪਾਉਣਾ ਪਊਗਾ। ਠੀਕ ਹੈ ਜੀ। ਸਿਰਫ ਦੁੱਧ ਦੀ ਮਾਤਰਾ ਹੀ ਨਹੀਂ ਵੱਧਦੀ, ਸਗੋਂ ਇਹਦੇ ਵਿੱਚ ਜੀ ਇਹਨਾਂ ਦੇ ਦੁੱਧ ਦੇ ਵਿੱਚ ਫੈਟ ਦੀ ਮਾਤਰਾ ਅਤੇ ਪ੍ਰੋਟੀਨ ਦੀ ਮਾਤਰਾ ਵੀ ਬਹੁਤ ਵਧੀਆ ਮੰਨੀ ਗਈ ਹੈ, ਜਿਸ ਨਾਲ ਦੁੱਧ ਦੀ ਕੁਆਲਿਟੀ ਬਹੁਤ ਵਧੀਆ ਹੁੰਦੀ ਹੈ। ਸਰੀਰੀ ਬਣਾਵਟ ਦੀ ਗੱਲ ਕਰੀਏ ਜੀ ਆਪਾਂ ਤਾਂ ਵੱਛੀਆਂ ਦਾ ਜਿਹੜਾ ਕੱਦ ਕਾਠ ਹੈ ਉਹ ਕਾਫੀ ਉੱਚਾ ਹੁੰਦਾ। ਜਿਹੜੀਆਂ ਇਹਦੀਆਂ ਵੱਛੀ ਆਊਗੀ ਜੀ, ਉਹਦਾ ਕੱਦ ਕਾਠ ਕਾਫੀ ਉੱਚਾ ਹੋਊਗਾ। ਜੇ ਆਪਾਂ ਲੇਵੇ ਦੀ ਗੱਲ ਕਰੀਏ ਉਹਦੀ, ਜਿਹੜਾ ਲੇਵੇ ਦੀ ਬਣਾਵਟ ਹੋਊਗੀ ਜੀ, ਉਸ ਦਾ ਸਭ ਤੋਂ ਵੱਡਾ ਫਾਇਦਾ ਤਾਂ ਇਹੀ ਹੈ ਕਿ ਲੇਵਾ ਬਹੁਤ ਵਧੀਆ ਬਣਦਾ ਜੀ, ਮੰਨਿਆ ਹੋਇਆ ਲੇਵਾ ਬਣਦਾ ਵੀ, ਜਾਣੀ ਕਿ ਸਰੀਰ ਨਾਲ ਪੂਰਾ ਅਟੈਚ ਹੁੰਦਾ ਜੀ। ਬਿਲਕੁਲ ਆਪਾਂ ਕਹਿ ਲਈਏ ਅਡਰ ਦੀ ਕੁਆਲਿਟੀ ਬਹੁਤ ਵਧੀਆ ਅਤੇ ਥਣਾਂ ਦੀ ਦੂਰੀ ਬਿਲਕੁਲ ਸਹੀ ਹੁੰਦੀ ਹੈ ਜੀ, ਕੋਈ ਫਰਕ ਨਹੀਂ ਹੁੰਦਾ, ਜਿਸ ਨਾਲ ਮਸ਼ੀਨ ਨਾਲ ਚੁਆਈ ਕਰਨੀ ਜੀ ਆਪਾਂ ਨੂੰ ਬਹੁਤ ਸੁਖਾਲੀ ਹੋ ਜਾਂਦੀ ਹੈ। ਇਹਨਾਂ ਦੀਆਂ ਲੱਤਾਂ ਬਹੁਤ ਮਜ਼ਬੂਤ ਹੁੰਦੀਆਂ ਨੇ। ਜੇਕਰ ਲੰਬੇ ਸਮੇਂ ਤੱਕ ਆਪਾਂ ਨੇ ਫਾਰਮ ਵਿੱਚ ਰੱਖਣੀ ਹੋਵੇ ਤਾਂ ਇਹ ਟੀਕਾ ਸਾਰਿਆਂ ਨਾਲੋਂ ਬੈਸਟ ਹੈ ਜੀ ਇਹ ਬੁੱਲ ਦਾ, ਕਿਉਂਕਿ ਇਹਨਾਂ ਨੂੰ ਇੱਕ ਤਾਂ ਪੈਰਾਂ ਦੀ ਬਿਮਾਰੀ ਨਹੀਂ ਆਉਂਦੀ, ਲੰਗੜਾਪਨ ਦੀ ਸ਼ਿਕਾਇਤ ਹੈ ਜਿਹੜੀ ਉਹ ਬਹੁਤ ਘੱਟ ਹੁੰਦੀ ਹੈ। ਕਿਉਂਕਿ ਜੀ ਜਿਹੜੇ ਵਧੀਆ ਬੁੱਲ ਹੁੰਦੇ ਨੇ ਉਹਨਾਂ ਦਾ ਸੀਮਨ ਹਮੇਸ਼ਾ ਹੀ ਵਧੀਆ ਹੁੰਦਾ। ਆਪਾਂ ਕੇਰਾਂ ਪੈਸੇ ਲਾਉਣੇ ਆ। ਇਹ ਜਿਹੜਾ ਸੈਕਸਡ ਸੀਮਨ ਹੈ ਜੀ, ਇਹਦਾ ਪ੍ਰਾਈਜ਼ ਤੇਈ ਸੌ ਰੁਪਈਆ, ਤੇਈ ਸੌ ਰੁਪਈਏ ਦਾ ਪ੍ਰਾਈਜ਼ ਹੈ ਜੀ। ਇੱਕ ਹੋਰ ਵੀ ਹੈ ਜੀ ਗੱਲ, ਜੇ ਆਪਾਂ ਨੇ ਇਹ ਨਹੀਂ ਲਵਾਉਣਾ ਜਾਂ ਆਪਾਂ ਕਹਿ ਦਿੰਦੇ ਹਾਂ ਵੀ ਆਮ ਟੀਕੇ ਆਪਾਂ ਨੂੰ ਪੰਜ ਸੌ ਦਾ ਭਰਾਇਆ ਜਾਂਦਾ, ਤਾਂ ਤੁਸੀਂ ਇੱਕ ਗੱਲ ਜ਼ਰੂਰ ਮੇਰੀ ਧਿਆਨ ਨਾਲ ਸੁਣਿਓ ਜੀ। ਜਿਹੜੇ ਸਰਕਾਰੂ ਡਾਕਟਰ ਹੁੰਦੇ ਨੇ ਜੀ, ਆਪਣੇ ਹੋਸਪਿਟਲ ਹੁੰਦੇ ਨੇ ਨੇੜੇ ਤੇੜੇ, ਆਪਾਂ ਉਹਨਾਂ 'ਚ ਜ਼ਰੂਰ ਪਤਾ ਕਰਿਓ ਜੀ, ਉਹ ਸੈਕਸਡ ਸੀਮਨ ਵਧੀਆ, ਜਿਵੇਂ ਸਲੋਮੈਨ ਆ ਉਹਨਾਂ ਕੋਲ, ਹੋਰ ਕੰਪਨੀਆਂ ਦੇ ਜਿਵੇਂ ਐਚ ਐਫ ਦੀ, ਡੈਨਮਾਰਕ ਦੇ, ਹੋਰ ਕਈ ਕੰਪਨੀਆਂ ਦੇ ਉਹਨਾਂ ਲਵੇ ਵਧੀਆ ਟੀਕੇ ਵੀ ਨੇ ਜੀ। ਉਹ ਸੈਕਸਡ ਸੀਮਨ ਜੇ ਤਾਂ ਆਪਾਂ ਘਰੇ ਲਵਾਉਣੇ ਆ ਜੀ ਬੁਲਾ ਕੇ ਤਾਂ ਸਾਢੇ ਪੰਜ ਪੰਜ ਸਾਢੇ ਪੰਜ ਸੌ ਦੇ ਵਿੱਚ ਲਾਉਂਦੇ, ਜੇ ਆਪਾਂ ਹੋਸਪਿਟਲ ਜਾ ਕੇ ਪਸ਼ੂਆਂ ਵਾਲੇ 'ਚ ਲਵਾਉਣੇ ਆ ਉਹਨਾਂ ਤੋਂ, ਤਾਂ ਉਹਨਾਂ ਦਾ ਪ੍ਰਾਈਸ ਸਾਰਾ ਸੈਕਸਡ ਸੀਮਨ ਦਾ ਢਾਈ ਸੌ ਆ ਜੀ। ਪ੍ਰਾਈਵੇਟ 'ਤੇ ਇਹਨਾਂ ਦੇ ਪ੍ਰਾਈਜ਼ ਬਹੁਤ ਜ਼ਿਆਦਾ ਨੇ, ਪਰ ਸਰਕਾਰੂ ਟੀਕੇ ਵੀ ਬਹੁਤ ਘੈਂਟ ਆਏ ਹੋਏ ਨੇ ਜੀ, ਵਧੀਆ, ਉਹਨਾਂ ਦੇ ਰਿਕਾਰਡ ਵੀ ਬਹੁਤ ਵਧੀਆ ਨੇ। ਉਹਦੇ ਕਾਰਨ ਜੀ ਤੁਸੀਂ ਜੇ ਤੁਹਾਡੇ ਸਰਕਾਰੂ ਡਾਕਟਰ ਕੋਈ ਆਉਂਦਾ ਜੀ ਜਾਂ ਆਪਣੇ ਪਿੰਡ 'ਚ ਹੁੰਦਾ, ਤੁਸੀਂ ਉਹਨਾਂ ਤੋਂ ਕੇਰਾਂ ਜ਼ਰੂਰ ਪਤਾ ਕਰਿਓ ਜੀ ਕਿ ਉਹਨਾਂ ਦੇ ਪ੍ਰਾਈਜ਼ ਕੀ ਨੇ, ਅਤੇ ਸਾਨੂੰ ਕਮੈਂਟ ਬਾਕਸ 'ਚ ਦੱਸਿਓ ਜੀ। ਸਾਡੇ ਕੰਨੀ ਤਾਂ ਸਾਢੇ ਪੰਜ ਸੌ ਦਾ ਟੀਕਾ ਉਹ ਘਰੇ ਆ ਕੇ ਲਾਉਂਦੇ ਨੇ ਸੈਕਸਡ, ਅਤੇ ਜੀ ਜੇ ਆਪਾਂ ਉੱਥੇ ਜਾ ਕੇ ਲਵਾ ਸਕਦੇ ਹਾਂ ਜਿੱਥੇ ਹੋਸਪਿਟਲ ਹੁੰਦਾ ਇਹਨਾਂ ਦਾ, ਉੱਥੇ ਉਹ ਢਾਈ ਸੌ ਦਾ ਹੀ ਲਾਉਂਦੇ ਨੇ। ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਕਿ ਤੁਹਾਡੇ ਐਂ ਸਰਕਾਰੂ ਡਾਕਟਰਾਂ ਦਾ ਟਰੀਟਮੈਂਟ ਹੈ ਜੀ ਜਿਹੜਾ ਉਹ ਸੈਕਸਡ ਸੀਮਨਾਂ ਦਾ ਪ੍ਰਾਈਜ਼ ਕਿੰਨਾ। Thank you ਜੀ।